ਕਾਰਾਂ ਜਦੋਂ ਅਸੀਂ ਦੇਖਦੇ ਹੁੰਦੇ ਸੀ ਛੋਟੇ ਛੋਟੇ, ਤਾਂ ਸਿਰਫ ਇੱਕ ਅੰਬੈਸਡਰ ਕਾਰ ਹੁੰਦੀ ਸੀ। ਜੇ ਪਿੰਡ ਦੇ ਵਿੱਚ ਕੋਈ ਅੰਬੈਸਡਰ ਕਾਰ ਆ ਗਈ, ਸਾਰਾ ਪਿੰਡ ਇਕੱਠਾ ਹੋ ਜਾਂਦਾ ਹੁੰਦਾ ਸੀ ਦੇਖਣ ਦੇ ਲਈ। ਉੱਥੇ ਲੋਕਾਂ ਦੇ ਕੋਲ ਮੈਨੂੰ ਲੱਗਦਾ ਹੁਣ ਇੱਥੇ ਨਾਲੋਂ ਵੀ ਪੈਸਾ ਜ਼ਿਆਦਾ ਆ, ਅਤੇ ਉਹ ਜਿੰਨੇ ਕੁ ਫੰਕਸ਼ਨਾਂ ਦੇ ਉੱਤੇ ਪੈਸੇ ਖਰਚ ਕਰਦੇ ਆ, ਮੈਨੂੰ ਨਹੀਂ ਲੱਗਦਾ ਅਸੀਂ ਇੱਥੇ ਵੀ ਕਰਦੇ ਹਾਂ।
ਉਹ ਟਾਈਮ australia ਦਾ ਤੇ ਆਹ ਟਾਈਮ australia ਦਾ ਬਹੁਤ ਫਰਕ ਹੋਊਗਾ ਕਿ ਸੇਮ ਹੀ ਹੈ?
ਇੱਦਾਂ ਵੀ ਉਸ ਵੇਲੇ ਜਿਹੜੀ ਸੀ ਮਹਿੰਗਾਈ ਬਹੁਤ ਘੱਟ ਸੀਗੀ ਅਤੇ ਚੀਜ਼ਾਂ ਦੇ ਭਾਅ ਜਿਹੜੇ ਹੈਗੇ ਆ, ਇਸ ਵੇਲੇ ਅਸੀਂ ਦੇਖੀਏ ਤਾਂ ਉਹਦੇ ਨਾਲੋਂ ਮੇਰਾ ਖਿਆਲ 4-5 ਟਾਈਮਸ ਮੋਰ ਆ।
ਹਾਂਜੀ।
ਇਹ ਜਦੋਂ ਇੰਡੀਆ ਜਾਂਦੇ ਆ ਤਾਂ ਇਹਨਾਂ ਨੂੰ ਬੜੇ ਕੰਜੂਸ ਕਹਿੰਦੇ ਆ।
ਅੱਛਾ ਜੀ।
ਉਹ ਕਿਉਂਕਿ ਇਹਨਾਂ ਨੂੰ ਪਤਾ ਵੀ ਪੈਸਾ ਕਿੱਦਾਂ ਕਮਾਇਆ ਆ। ਕੈਨੇਡਾ ਵਾਲੇ ਵੀ ਉੱਧਰ ਜਦੋਂ ਜਾਂਦੇ ਆ ਤਾਂ ਉਹ ਵੀ ਕੰਜੂਸੀ ਜਿਹੀ ਕਰਦੇ ਆ। ਜਿਨ੍ਹਾਂ ਨੂੰ 20-20, 25-25 ਸਾਲ ਗਿਆਂ ਨੂੰ ਹੋ ਗਏ ਆ, ਜਦੋਂ ਉੱਥੇ ਕਿਤੇ ਵਿਆਹ ਸ਼ਾਦੀ 'ਤੇ ਜਾਂਦੇ ਆ ਤਾਂ ਉਹ 10 ਰੁਪਈਏ ਦਿੰਦੇ ਆ। ਉਹਨਾਂ ਨੂੰ ਲੱਗਦਾ ਅਸੀਂ $10 ਦਿੰਦੇ ਆ। 10 ਰੁਪਈਏ ਤਾਂ ਇੱਥੇ ਕਿਸੇ ਭਿਖਾਰੀ ਨੂੰ ਦਈਏ, ਉਹ ਵੀ ਨਹੀਂ ਲੈਂਦਾ।
ਤੁਸੀਂ ਕੁਐਸਚਨ ਕੀਤਾ, ਤੁਹਾਨੂੰ ਇੰਗਲਿਸ਼ ਤਾਂ ਆਉਂਦੀ ਹੋਣੀ ਪੂਰੀ। ਇੰਗਲਿਸ਼ ਮੈਟਰ ਨਹੀਂ ਕਰਦੀ, ਤੁਹਾਡੀ ਮੈਟਰ ਕਰਦੀ ਤੁਹਾਡੀ punjabi, ਤੁਹਾਡੀ ਵੈਲਿਊ, ਤੁਹਾਡਾ ਕਲਚਰ ਜਿਹੜਾ ਹੈ ਨਾ, ਉਹਨੂੰ ਕੀਪ ਕਰਨਾ ਕਿੱਦਾਂ ਕਰਨਾ, ਇਹ ਵੈਲਿਊ ਕਰਦੀ ਹੈ ਨਾ।
ਓਕੇ ਜੀ। ਰਿਵਰਸ ਮਾਈਗ੍ਰੇਸ਼ਨ ਨੌਜਵਾਨ ਪੀੜ੍ਹੀ 'ਚ ਬਹੁਤ ਚੱਲ ਰਹੀ ਹੈ, ਕੈਨੇਡਾ, australia, ਅਮਰੀਕਾ।
ਹਾਂਜੀ।
ਤੁਸੀਂ ਕੀ ਸੋਚਦੇ ਹੋ?
ਵੈਸੇ ਜਾਣਾ ਪਿੱਛੇ ਹੀ ਆ।
ਜਾਣਾ ਚਾਹੀਦਾ?
ਹਾਂਜੀ ਹਾਂਜੀ।
ਬਾਪੂ ਜੀ ਕਹਿੰਦੇ ਹੋਣਗੇ ਗੱਪ। ਬਾਪੂ ਜੀ ਨੇ ਮੈਂ ਪਹਿਲਾਂ ਪੁੱਛਿਆ ਸੀ, ਕਹਿੰਦੇ ਗੱਪ ਆ।
ਨਹੀਂ ਨਹੀਂ ਜੀ, ਅਸੀਂ ਤਾਂ ਜਾਣਾ।
ਜਾਣਾ ਮੈਂ
ਹਾਂਜੀ ਹਾਂਜੀ।
ਜੇ ਉਹ ਨਵੇਂ ਬੰਦੇ ਆ, ਉਹ ਦੇਖਦੇ ਆ ਕਿ ਜਿਹੜੇ ਪੁਰਾਣੇ ਬੰਦੇ ਇਹਨਾਂ ਕੋਲ ਘਰ ਆ ਵਧੀਆ ਆ, ਇਹਨਾਂ ਕੋਲ ਘਰ ਵਧੀਆ ਆ, ਸਾਰਾ ਕੁਛ ਵਧੀਆ, ਅਤੇ ਉਹ ਚੀਜ਼ ਜਿਹੜੀ ਆ ਉਹਨਾਂ ਨੇ ਸਮੇਂ ਦੇ ਨਾਲ ਕਮਾਈ ਹੁੰਦੀ ਆ। ਬਹੁਤੇ ਬੰਦੇ ਉਹ ਸਮਝਦੇ ਨਹੀਂ, ਉਹ ਕਹਿੰਦੇ ਸਾਨੂੰ ਅੱਜ ਹੀ ਇਹ ਚੀਜ਼ਾਂ ਚਾਹੀਦੀਆਂ। ਹੁਣ ਦੀ ਯੰਗ ਪੀੜ੍ਹੀ ਜਿਹੜੀ ਆ ਉਹ ਕੀ ਕਰਦੀ ਆ, ਉਹ ਕੰਮ ਵੀ ਕਰਦੀ ਆ ਅਤੇ 2 ਦਿਨ ਥੋੜ੍ਹੀ ਬਹੁਤੀ ਮਜ਼ੇ ਵੀ ਕਰਦੇ ਆ,
ਇੰਜੋਏ ਵੀ ਕਰਦੇ ਆ। punjab ਤੋਂ ਕਿੱਥੋਂ ਬਾਪੂ ਜੀ? ਸਤਿ ਸ਼੍ਰੀ ਅਕਾਲ।
ਹੁਸ਼ਿਆਰਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।
ਹੁਸ਼ਿਆਰਪੁਰ ਤੋਂ। ਹੁਸ਼ਿਆਰਪੁਰ 'ਚ ਬੜੀਆਂ ਫੇਮਸ ਚੀਜ਼ਾਂ ਨੇ ਖਾਣ ਪਾਣ ਨੂੰ ਲੈ ਕੇ, ਕੰਮਾਂ ਕਾਰਾਂ ਨੂੰ, ਖੇਤੀਬਾੜੀ ਨੂੰ ਲੈ ਕੇ।
ਇਹਦਾ ਪਿੰਡ ਆ ਕੋਲ ਬਜਵਾੜਾ।
ਓਕੇ।
ਹਾਂਜੀ, 2-3 ਕਿਲੋਮੀਟਰ 'ਤੇ।
ਇੱਥੇ ਕੌਣ ਹੈ ਤੁਹਾਡਾ?
ਸਾਰਾ ਪਰਿਵਾਰ ਇੱਥੇ ਹੀ ਹੈ ਜੀ।
ਸਾਰਾ ਪਰਿਵਾਰ? ਕਿੰਨੇ ਸਾਲਾਂ ਤੋਂ?
ਮੈਂ ਸਭ ਤੋਂ ਬਾਅਦ 'ਚ ਆਇਆ, ਮੈਂ 2001 'ਚ ਆਇਆ।
ਅੱਛਾ, ਤੁਸੀਂ ਆਏ ਹੋ 2001 ਚ।
ਮੈਂ ਸਭ ਤੋਂ ਬਾਅਦ 'ਚ ਆਇਆ।
ਅੱਛਾ ਜੀ।
ਹਾਂਜੀ, ਬਾਕੀ ਸਾਰਾ ਪਰਿਵਾਰ ਮੇਰੇ ਤੋਂ ਬਹੁਤ ਪਹਿਲਾਂ, 10-12 ਸਾਲ ਪਹਿਲਾਂ ਦੇ ਆਏ ਵਾ।
ਓਕੇ। ਫਿਰ ਇੱਥੇ ਹੀ ਟਾਊਨਸਵਿਲ ਹੀ ਆਏ ਸੀ ਜਾਂ ਕਿਤੇ ਹੋਰ?
ਹਾਂ, ਅਸੀਂ ਇਨਿਸਫਿਲ ਆਏ ਸੀ ਪਹਿਲਾਂ।
ਅੱਛਾ ਜੀ।
ਹਾਂਜੀ, ਇਹ ਮੇਰੇ ਬ੍ਰਦਰ ਆ ਨਾਲ, ਇਹ ਆਏ 1990 ਵਿੱਚ।
ਅੱਛਾ ਜੀ।
ਇੱਕ ਸਿਸਟਰ ਮੇਰੀ ਆ, ਉਹ ਸਭ ਤੋਂ ਪਹਿਲਾਂ ਆਈ ਸੀ, ਉਹ 1984 'ਚ ਆਈ ਸੀ।
ਇੰਨਾ ਪੁਰਾਣਾ ਉਦੋਂ ਕਿਵੇਂ ਸਬੱਬ ਬਣਿਆ ਉਹਨਾਂ ਦਾ?
ਜੇ ਉਹਨਾਂ ਦਾ ਫਾਰਮ ਹੈ, ਉਹ ਪਹਿਲਾਂ ਉਹਨਾਂ ਦੀ ਫੈਮਿਲੀ ਇੱਥੇ, ਸਾਡਾ ਜਿਹੜਾ ਬ੍ਰਦਰ ਇਨ ਲਾਅ ਆ ਉਹ ਇੱਥੇ ਦਾ ਬੋਰਨ ਆ।
ਅੱਛਾ ਜੀ। ਓਕੇ।
ਉਹਨਾਂ ਦੀ ਫੈਮਿਲੀ ਨੂੰ ਨੀਅਰਲੀ ਮੇਬੀ 65-70 ਇਅਰਸ ਹੋ ਗਏ ਜੀ।
ਓਕੇ। ਓਕੇ। ਫਿਰ ਉਹ ਸਮਾਂ, ਜਿਵੇਂ ਤੁਸੀਂ ਕਹਿੰਦੇ ਵੀ ਇੰਨੇ ਪੁਰਾਣੇ ਵੀਰ ਜੀ ਵੀ ਤੁਹਾਡੇ ਆਏ ਹੋਏ ਨੇ, ਤੇ ਉਹ ਟਾਈਮ australia ਦਾ ਤੇ ਆਹ ਟਾਈਮ australia ਦਾ ਬਹੁਤ ਫਰਕ ਹੋਊਗਾ ਕਿ ਸੇਮ ਹੀ ਹੈ?
ਫਰਕ ਹੈ ਬਹੁਤ ਜੀ।
ਬਹੁਤ ਫਰਕ ਹੈ।
ਓਕੇ।
ਬਹੁਤ ਫਰਕ ਆ। ਉਸ ਟਾਈਮ ਦੇ ਉੱਤੇ ਜਿਹੜੀਆਂ ਚੀਜ਼ਾਂ ਅਸੀਂ ਕਈ ਚੀਜ਼ਾਂ ਨਵੀਆਂ ਬਣਦੀਆਂ ਦੇਖੀਆਂ, ਕਈ ਕਹਿ ਲਓ ਸਬਰਬ ਨਵੇਂ ਬਣਦੇ ਦੇਖੇ, ਕਈ ਰੋਡਾਂ ਬਣਦੀਆਂ ਦੇਖੀਆਂ, ਕਈ ਅਸੀਂ ਬ੍ਰਿਜ ਬਣਦੇ ਨਵੇਂ ਦੇਖੇ ਆ। ਅਤੇ ਇੱਦਾਂ ਵੀ ਉਸ ਵੇਲੇ ਜਿਹੜੀ ਸੀ ਮਹਿੰਗਾਈ ਬਹੁਤ ਘੱਟ ਸੀਗੀ ਅਤੇ ਚੀਜ਼ਾਂ ਦੇ ਭਾਅ ਜਿਹੜੇ ਹੈਗੇ ਆ, ਇਸ ਵੇਲੇ ਅਸੀਂ ਦੇਖੀਏ ਤਾਂ ਉਹਦੇ ਨਾਲੋਂ ਮੇਰਾ ਖਿਆਲ 4-5 ਟਾਈਮਸ ਮੋਰ ਆ।
ਹਾਂਜੀ। ਓਕੇ।
ਯਾ।
ਤੇ ਤੁਸੀਂ ਫਿਰ ਇੰਗਲਿਸ਼ ਤਾਂ ਪੂਰੀ ਬੋਲ ਲੈਂਦੇ ਹੋਵੋਗੇ ਨਾ?
ਯਾ, ਥੋੜ੍ਹੀ ਬਹੁਤੀ ਬੋਲ ਹੀ ਲਈਦੀ ਆ ਮੈਂ।
ਲੈ, ਨਹੀਂ, ਤੁਸੀਂ ਲੱਗਦਾ ਪਿਓਰ ਬੋਲਦੇ ਹੋਵੋਗੇ।
ਹਾਂਜੀ।
ਅਜੇ ਮੈਨੂੰ ਘੱਟ ਆਉਂਦੀ।
ਨਹੀਂ ਨਹੀਂ, ਬੋਲਦੇ ਆ ਪਰ ਫਿਰ ਵੀ ਉਨੀ ਫਲੂਐਂਟ ਨਹੀਂ ਹੈਗੀ ਜਿੰਨੀ ਇੱਥੇ ਦੇ ਬੋਰਨ ਜਿਹੜੇ ਹੈਗੇ ਆ ਉਹਨਾਂ ਦੀ ਆ।
ਓਕੇ।
ਯਾ, ਮੈਂ ਟੀਚਰ ਸੀ ਇੰਡੀਆ ਦੇ ਵਿੱਚ।
ਓਕੇ। ਤੇ ਤੁਸੀਂ ਜਿਵੇਂ ਕਹਿ ਲਓ ਵੀ ਤੁਸੀਂ ਕਿਹਾ ਵੀ ਮੈਂ ਮਤਲਬ australia ਦੀ ਹਰੇਕ ਚੀਜ਼ ਬਦਲਦੀ ਦੇਖੀ ਸਮੇਂ ਦੇ ਨਾਲ, ਤੁਸੀਂ ਉਹ punjab ਜਾਂ ਇੰਡੀਆ ਦੀ ਸਮੇਂ ਦੇ ਨਾਲ ਬਦਲਦੀ ਦੇਖੀ ਕਿ ਇੱਥੋਂ ਗਏ ਘੱਟ ਵੱਧ ਹੀ ਗਏ ਹੋ?
ਯਾ। ਨਹੀਂ, ਅਸੀਂ ਲਗਭਗ ਹਰ ਸਾਲ ਜਾਂਦੇ ਹਾਂ।
ਅੱਛਾ।
ਇਹ ਅਤੇ ਉੱਥੇ ਵੀ ਬਹੁਤ ਕੁਛ ਬਦਲਿਆ ਆ। ਚਲੋ ਵੀ ਰੋਡਸ, ਟਰਾਂਸਪੋਰਟ ਦੇ ਸਾਧਨ, ਕਾਰਾਂ। ਜਦੋਂ ਅਸੀਂ ਦੇਖਦੇ ਹੁੰਦੇ ਸੀ ਛੋਟੇ ਛੋਟੇ ਤਾਂ ਸਿਰਫ ਇੱਕ ਅੰਬੈਸਡਰ ਕਾਰ ਹੁੰਦੀ ਸੀ। ਜੇ ਪਿੰਡ ਦੇ ਵਿੱਚ ਕੋਈ ਅੰਬੈਸਡਰ ਕਾਰ ਆ ਗਈ, ਸਾਰਾ ਪਿੰਡ ਇਕੱਠਾ ਹੋ ਜਾਂਦਾ ਹੁੰਦਾ ਸੀ ਦੇਖਣ ਦੇ ਲਈ। ਅਤੇ ਹੁਣ ਤਾਂ ਤੁਸੀਂ ਜਾ ਕੇ ਇੱਥੇ ਦੇਖੋ ਵੀ ਜਿੰਨੀਆਂ ਕਾਰਾਂ ਇੱਥੇ ਆ, ਉਨੀਆਂ ਹੀ ਉੱਥੇ ਆ।
ਹਾਂਜੀ।
ਉੱਥੇ ਲੋਕਾਂ ਦੇ ਕੋਲ ਮੈਨੂੰ ਲੱਗਦਾ ਹੁਣ ਇੱਥੇ ਨਾਲੋਂ ਵੀ ਪੈਸਾ ਜ਼ਿਆਦਾ ਆ ਅਤੇ ਉਹ ਜਿੰਨੇ ਕੁ ਫੰਕਸ਼ਨਾਂ ਦੇ ਉੱਤੇ ਪੈਸੇ ਖਰਚ ਕਰਦੇ ਆ, ਮੈਨੂੰ ਨਹੀਂ ਲੱਗਦਾ ਅਸੀਂ ਇੱਥੇ ਵੀ ਕਰਦੇ ਹਾਂ।
ਕਰਨੇ ਚਾਹੀਦੇ ਨੇ ਕਿ ਨਹੀਂ ਕਰਨੇ ਚਾਹੀਦੇ?
ਮੇਰੇ ਖਿਆਲ ਦੇ ਮੁਤਾਬਕ ਤਾਂ ਸਿੰਪਲ ਚਾਹੀਦਾ, ਜਿੰਨਾ ਕੁ ਤੁਹਾਡਾ ਵਿੱਤ ਆ ਉਹਦੇ ਮੁਤਾਬਕ ਕਰਨੇ ਚਾਹੀਦੇ ਆ। ਵਿੱਤ ਤੋਂ ਬਾਹਰੇ ਜਿਸ ਵੇਲੇ ਅਸੀਂ ਅੱਡੀਆਂ ਚੁੱਕ ਕੇ ਫਾਹਾ ਲੈਂਦੇ ਹਾਂ, ਫਿਰ ਉਹ ਆਪਣੇ ਆਪ ਨੂੰ ਫਾਂਸੀ ਦੇਣ ਵਾਲੀ ਗੱਲ ਆ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਬਾਹਰਲੇ ਮੁਲਕ ਵਾਲੇ ਆਪਣੇ ਬਾਈ ਹੋ ਗਏ, ਆਪਾਂ ਸਾਰੇ ਹੋ ਗਏ, ਵੀ ਇਹ ਸੋਚ ਸਮਝ ਕੇ ਪੈਸੇ ਖਰਚਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਕਮਾਉਣੇ ਕਿਵੇਂ ਆ ਸ਼ਾਇਦ?
ਬਿਲਕੁਲ, ਇਹ ਸੋਚ ਸਮਝ ਕੇ ਹੀ ਖਰਚਦੇ ਆ। ਇਹ ਜਦੋਂ ਇੰਡੀਆ ਜਾਂਦੇ ਆ ਤਾਂ ਇਹਨਾਂ ਨੂੰ ਬੜੇ ਕੰਜੂਸ ਕਹਿੰਦੇ ਆ।
ਅੱਛਾ ਜੀ।
ਉਹ ਕਿਉਂਕਿ ਇਹਨਾਂ ਨੂੰ ਪਤਾ ਵੀ ਪੈਸਾ ਕਿੱਦਾਂ ਕਮਾਇਆ ਆ, ਇਹ ਕਿਤੇ ਖਰਚਦੇ ਨਹੀਂ। ਪਰ ਸਾਡੇ ਅੰਕਲ ਜਿਹੜੇ ਆ, ਉਹ ਪਹਿਲਾਂ ਅਸੀਂ ਉਦੋਂ ਇੰਡੀਆ ਹੀ ਹੁੰਦੇ ਸੀ ਤਾਂ ਉਹ ਗਏ ਹੋਏ ਸੀਗੇ 1968 'ਚ ਕੈਨੇਡਾ ਗਏ ਸੀ। ਅਤੇ ਉਹ ਕੈਨੇਡਾ ਵਾਲੇ ਜਿਹੜੇ ਆ, ਉਹ ਜਦੋਂ ਇੰਡੀਆ ਆਉਂਦੇ ਆ ਤਾਂ ਉਹ ਲੱਗਦਾ ਹੁੰਦਾ ਸੀਗਾ ਵੀ ਦੇ ਤੇਰੇ ਦੀ ਸ਼ਰਾਬ, 5-10 ਬੰਦੇ ਇਕੱਠੇ ਕਰ ਲਏ ਅਤੇ ਹੋਰ ਬੰਦੇ ਨਾਲ ਇਕੱਠੇ ਕਰਕੇ ਸਾਨੂੰ ਤਾਂ ਸ਼ਰਾਬ ਲੈਣੀ ਤੋਰੀ ਰੱਖਦੇ ਹੁੰਦੇ ਸੀ। ਜਾਓ ਬਈ, ਜਦੋਂ ਬੋਤਲ ਮੁੱਕਣੀ ਆ ਕਹਿਣਾ ਚਲੋ ਜਾਓ ਬਈ ਤੇ ਹੋਰ ਬੋਤਲ ਲੈ ਕੇ ਆਓ। ਉਹ ਬਹੁਤ ਖਰਚਾ ਕਰਦੇ ਹੁੰਦੇ ਸੀ। ਪਤਾ ਨਹੀਂ ਉਹ ਕਿਉਂ। ਹੁਣ ਸਾਨੂੰ ਤਾਂ ਅਸੀਂ ਇੱਥੇ ਆ ਕੇ ਕਰਦੇ ਹਾਂ, ਅਸੀਂ ਉਹ ਚੀਜ਼ ਨਹੀਂ ਕਰ ਸਕਦੇ।
ਹਾਂਜੀ, ਕਿ ਆਪ ਇੱਥੇ ਵਾਲੇ ਮੈਨੂੰ ਲੱਗਦਾ ਹਰੇਕ ਚੀਜ਼ ਸੰਭਲ ਕੇ ਕਰਦੇ ਨੇ ਨਾ, ਗਰੋਸਰੀ ਤੋਂ ਲੈ ਕੇ ਜਾਂ ਹੋਰ ਕੋਈ ਚੀਜ਼ ਆਪਾਂ ਲਿਮਿਟ 'ਚ ਕਰਦੇ ਵੀ ਇੰਨਾ ਬਜਟ ਹੈ, ਇਹਦੇ ਅੰਦਰ ਹੀ ਚੱਲਣਾ।
ਨਹੀਂ, ਉੱਦਾਂ ਤਾਂ ਹੁਣ ਕੈਨੇਡਾ ਵਾਲੇ ਵੀ ਉੱਧਰ ਜਦੋਂ ਜਾਂਦੇ ਆ ਤਾਂ ਉਹ ਵੀ ਕੰਜੂਸੀ ਜਿਹੀ ਕਰਦੇ ਆ। ਜਦੋਂ ਜਿਨ੍ਹਾਂ ਨੂੰ 20-20, 25-25 ਸਾਲ ਗਿਆਂ ਨੂੰ ਹੋ ਗਏ ਆ, ਜਦੋਂ ਉੱਥੇ ਕਿਤੇ ਵਿਆਹ ਸ਼ਾਦੀ 'ਤੇ ਜਾਂਦੇ ਆ ਤਾਂ ਉਹ 10 ਰੁਪਈਏ ਦਿੰਦੇ ਆ, ਉਹਨਾਂ ਨੂੰ ਲੱਗਦਾ ਅਸੀਂ $10 ਦਿੰਦੇ ਆ, ਜਦ ਕਿ 10 ਰੁਪਈਏ, ਮੇਰਾ ਬ੍ਰਦਰ ਗਿਆ ਸੀ, ਮੈਂ ਉਦੋਂ ਇੰਡੀਆ ਹੀ ਸੀ, ਉਹ ਜਦੋਂ ਕਿਸੇ ਬੰਦੇ ਨੂੰ ਉਹ 10 ਰੁਪਈਏ ਦਿੰਦਾ ਸੀ, ਮੈਂ ਕਿਹਾ ਇਹ ਕੀ ਕਰਦਾ ਤੂੰ, 10 ਰੁਪਈਏ ਤਾਂ ਇੱਥੇ ਕਿਸੇ ਭਿਖਾਰੀ ਨੂੰ ਦਈਏ ਉਹ ਵੀ ਨਹੀਂ ਲੈਂਦਾ।
ਹਾਂਜੀ।
ਸਮਾਂ ਬਦਲ ਗਿਆ।
ਸਮਾਂ ਬਦਲ ਗਿਆ। ਹੁਣ ਉਹ ਵੀ ਬੰਦੇ ਜਿਹੜੇ ਆ ਇੰਡੀਆ ਆ ਕੇ ਜਿਹੜੇ ਆ ਖਰਚਾ ਹਿਸਾਬ ਨਾਲ ਕਰਦੇ ਆ, ਪਰ ਬਹੁਤ ਥੋੜੇ ਬੰਦੇ ਇਦਾਂ ਦੇ ਹੁੰਦੇ ਆ ਜਿਹੜੇ ਕਹਿੰਦੇ ਲੁਟਾ ਦਿਓ, ਇੱਥੇ ਐਸ਼ ਕਰਨ ਆਏ ਆ।
ਹਾਂਜੀ।
ਤੇ ਉਹ ਮੈਨੂੰ ਲੱਗਦਾ ਬਾਹਰ ਵੀ ਪਤਾ ਨਹੀਂ ਐਸ਼ ਹੀ ਕਰਦੇ ਹੋਊਗੇ।
ਇਹ ਵੀ ਹੋ ਸਕਦਾ ਕਿਉਂਕਿ ਸਾਰਿਆਂ ਦੇ ਵੱਖਰੇ ਵੱਖਰੇ ਸੁਭਾਅ ਹੁੰਦੇ ਨੇ ਨਾ। ਤੇ ਤੁਹਾਨੂੰ ਕੀ ਲੱਗਦਾ ਵੀ ਕਿਵੇਂ ਇਨਵੈਸਟ ਕਰਨਾ ਚਾਹੀਦਾ? ਨੌਜਵਾਨ ਪੀੜ੍ਹੀ ਤੁਹਾਨੂੰ ਇਸ ਵੇਲੇ ਦੇਖਦੀ ਆ ਤਾਂ ਉਹ ਕੀ ਸਿੱਖਿਆ ਲਵੇ ਤੁਹਾਡੇ ਤੋਂ? ਤੁਹਾਡੇ ਕੋਲ ਐਕਸਪੀਰੀਅੰਸ ਆ ਬਾਹਰ ਦਾ ਵੀ, punjab ਦਾ ਵੀ, ਕੀ ਮੈਸੇਜ ਦੋਗੇ ਯੰਗ ਪੀੜ੍ਹੀ ਨੂੰ?
ਇੱਥੇ ਦਾ ਕਿ ਉੱਧਰ ਦਾ?
ਦੋਨਾਂ ਦੋਨਾਂ ਪੀੜ੍ਹੀਆਂ ਨੂੰ ਦੇ ਦਿਓ, ਕਿਉਂਕਿ ਜਿਹੜੀ ਉਹ ਪੀੜ੍ਹੀ ਆ ਉਹ ਬਾਹਰ ਆਉਣ ਨੂੰ ਫਿਰਦੀ ਆ, ਹਾਂਜੀ, ਇੱਥੇ ਵਾਲੀ ਕਮਾ ਰਹੀ ਹੈ, ਜਾਂ ਕੀ ਕੁਝ ਵੀ ਸੰਦੇਸ਼ ਉਹਨਾਂ ਨੂੰ ਦੇਣਾ ਚਾਹੋਗੇ ਨੌਜਵਾਨ punjabi ਪੀੜ੍ਹੀ ਨੂੰ?
ਜਿਹੜੀ ਇੱਥੇ ਦੀ ਪੀੜ੍ਹੀ ਆ ਉਹਦੇ ਲਈ ਤਾਂ ਇਹੀ ਚੀਜ਼ ਆ ਵੀ ਜਦੋਂ ਵੀ ਕੋਈ ਬੰਦਾ ਇੱਥੇ ਬਾਹਰ ਆਉਂਦਾ ਤੇ ਜੇ ਉਹ ਨਵੇਂ ਬੰਦੇ ਆ, ਉਹ ਦੇਖਦੇ ਆ ਕਿ ਜਿਹੜੇ ਪੁਰਾਣੇ ਬੰਦੇ ਇਹਨਾਂ ਕੋਲ ਘਰ ਆ ਵਧੀਆ ਆ, ਇਹਨਾਂ ਕੋਲ ਘਰ ਵਧੀਆ ਆ, ਸਾਰਾ ਕੁਝ ਵਧੀਆ, ਤੇ ਉਹ ਚੀਜ਼ ਜਿਹੜੀ ਆ ਉਹਨਾਂ ਨੇ ਸਮੇਂ ਦੇ ਨਾਲ ਕਮਾਈ ਹੁੰਦੀ ਆ। ਤੇ ਜਿਹੜੇ ਤਾਂ ਸਮਝਦੇ ਆ ਉਹ ਤਾਂ ਠੀਕ ਹੈ, ਯੰਗ ਪੀੜ੍ਹੀ ਵੀ। ਬਹੁਤੇ ਬੰਦੇ ਉਹ ਸਮਝਦੇ ਨਹੀਂ, ਉਹ ਕਹਿੰਦੇ ਸਾਨੂੰ ਅੱਜ ਹੀ ਇਹ ਚੀਜ਼ਾਂ ਚਾਹੀਦੀਆਂ ਤੇ ਇਹਦਾ ਸ਼ਾਰਟਕਟ ਕਿਹੜਾ ਚਾਹੀਦਾ। ਸ਼ਾਰਟਕਟ ਤੁਹਾਨੂੰ ਪਤਾ ਹੀ ਹੈ ਕਿਹੜੇ ਹੁੰਦੇ ਆ।
ਹਾਂਜੀ।
ਤੇ ਉਹ ਉਹਨਾਂ ਦੇ ਲਈ ਅਸੀਂ ਉਹਨਾਂ ਨੂੰ ਮਨਾ ਕਰਦੇ ਆ ਵੀ ਤੁਹਾਡੇ ਕੋਲ ਵੀ ਸਭ ਕੁਝ ਹੋਊਗਾ। ਜਦੋਂ ਅਸੀਂ ਆਏ ਸੀ, ਅਸੀਂ ਵੀ ਉਦੋਂ ਇਕੱਲੇ ਹੀ ਆਏ ਸੀ, ਇੱਕ ਟੈਚੀ ਲੈ ਕੇ।
ਇੱਕ ਟੈਚੀ ਲੈ ਕੇ।
ਤੇ ਇਹ ਸਮੇਂ ਦੇ ਨਾਲ ਮਿਹਨਤ ਕਰਕੇ ਸਾਰਿਆਂ ਨੇ ਬਣਾਏ ਆ। ਮਿਹਨਤੀ ਸਾਰੇ ਹੀ ਬਹੁਤ ਆ, ਯੰਗ ਪੀੜ੍ਹੀ ਵੀ ਬਹੁਤ ਮਿਹਨਤੀ ਆ, ਪਰ ਅਸੀਂ ਜਿੰਨੇ ਕਹਿ ਲਓ ਅਸੀਂ ਸਾਨੂੰ ਕੰਮੇ ਕੰਮ ਦਿਸਦਾ ਸੀ, ਬੱਚੇ ਨਾਲ ਸੀ। ਤੇ ਹੁਣ ਦੀ ਯੰਗ ਪੀੜ੍ਹੀ ਜਿਹੜੀ ਆ ਉਹ ਕੀ ਕਰਦੀ ਆ, ਉਹ ਕੰਮ ਵੀ ਕਰਦੀ ਆ ਤੇ 2 ਦਿਨ ਥੋੜੀ ਬਹੁਤੀ ਮਜ਼ੇ ਵੀ ਕਰਦੇ ਆ।
ਇੰਜੋਏ ਵੀ ਕਰਦੇ ਆ। ਤੁਸੀਂ ਕੁਝ ਕਹਿਣਾ ਚਾਹੋਗੇ?
ਪੁੱਛੋ ਤੁਸੀਂ ਜੋ।
ਨਹੀਂ, ਮਤਲਬ ਇਹੀ ਮੈਸੇਜ ਤੁਹਾਡੇ ਬ੍ਰਦਰ ਨੇ ਦਿੱਤਾ।
ਮੈਸੇਜ ਜਾਂ ਮੈਸੇਜ ਉਹੀ ਆ, ਇਹੋ ਹੀ ਆ ਵੀ ਜਿਹੜੇ ਇੱਥੇ ਆਉਂਦੇ ਵੀ ਮਿਹਨਤ ਕਰਕੇ ਕਰੋ, ਟਾਈਮ ਦੇ ਨਾਲ ਸਭ ਕੁਝ ਹੋ ਜਾਂਦਾ ਨਾ।
ਮਿਹਨਤ ਕਰਕੇ ਸਾਰਾ ਕੁਝ
ਟਾਈਮ ਲੱਗਦਾ ਹਰੇਕ ਚੀਜ਼ ਨੂੰ। ਇੱਦਾਂ ਵੀ ਜੇ ਆਉਂਦੇ ਕਹੋ ਸਭ ਕੁਝ ਬਣ ਜਾਂਦਾ ਔਖਾ। ਜਿੱਦਾਂ ਹੁਣ ਇਹ ਪਹਿਲਾਂ ਕਹਿੰਦੇ ਸੀ, ਪਹਿਲੇ ਮਹਿੰਗਾਈ ਦੀ ਗੱਲ ਕਰਦੇ, ਜਦੋਂ ਮੈਂ ਆਇਆ 45 ਸੈਂਟ ਨੂੰ ਲੀਟਰ ਪੈਟਰੋਲ ਸੀ, ਹੈ ਨਾ?
ਓਕੇ।
45 ਸੈਂਟ ਨੂੰ ਪੈਟਰੋਲ ਸੀ ਅਤੇ ਹੁਣ ਦੇਖ ਲਓ ਕਿੰਨਾ ਹੈ ਨਾ ਡਿਫਰੈਂਟ ਹੈਗਾ। ਜੇ ਉਸ ਵੇਲੇ ਪੈਟਰੋਲ ਜਾਂ ਇਹ ਚੀਜ਼ਾਂ ਸਸਤੀਆਂ ਸੀ ਅਤੇ ਸਾਡੀ ਵੇਜਸ ਵੀ ਉਹਦੇ ਹਿਸਾਬ ਨਾਲ ਉਨੀ ਕੁ ਸੀ, ਹੈ ਨਾ? ਹੈ ਨਾ? ਪਰ ਉਹ ਵੇਜਸ ਦੀ ਵੈਲਿਊ ਸੀ ਥੋੜ੍ਹੀ ਜਿਹੀ। ਜਿਹੜੇ ਹੁਣ ਆ, ਪੈਸੇ ਜ਼ਿਆਦੇ ਆ ਪਰ ਉਹਦੀ ਵੈਲਿਊ ਉਨੀ ਕੁ ਆ। ਉਹੀ ਆਪਣਾ ਕਮਾਈ ਕਰੋ, ਕਮਾਈ ਦੇ ਟਾਈਮ ਨੂੰ ਟਾਈਮ ਦਿਓ ਤਾਂ ਟਾਈਮ ਦੇ ਨਾਲ ਸਭ ਕੁਝ ਬਣ ਜਾਂਦਾ ਨਾ।
ਤੁਸੀਂ ਦੱਸਿਆ ਵੀ ਤੁਸੀਂ ਇੰਨੇ ਪੁਰਾਣੇ ਸੀ, ਇੱਕ ਸਟੂਡੈਂਟ ਆਏ ਸੀ ਕਿ ਕਿੰਨੀ ਉਮਰ ਸੀ ਉਦੋਂ?
ਮੇਰੀ ਉਮਰ ਮੇਰੀ ਸੀ 20 29।
29 ਸੀ ਉਦੋਂ, ਪੂਰਾ ਪਰਿਵਾਰ ਆਇਆ ਸੀ?
28, 29, ਯਾ ਪੂਰਾ।
ਅੱਛਾ, ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬੱਚੇ ਆ।
ਓਕੇ, ਤੇ ਉਹ ਦੋ ਬੱਚਿਆਂ ਨੇ ਕੀ ਸਮਾਂ ਉਦੋਂ ਦਾ ਦੇਖਿਆ ਚੇਂਜਸ, ਉਹਨਾਂ ਨੂੰ ਵੀ ਲੱਗਦਾ ਹੋਊ ਕਿ ਹੁਣ ਬਹੁਤ ਚੇਂਜ ਹੋ ਗਿਆ australia 'ਚ ਵੀ।
ਉਹਨਾਂ ਨੂੰ ਪਤਾ ਹੈ, ਉਹ ਤਾਂ ਗਰੋ ਅਪ ਹੋਏ ਨਾ ਜਿੱਦਾਂ ਟਾਈਮ ਦੇ ਨਾਲ। ਜਿਹੜਾ ਕੋਈ ਵੀ ਬੱਚਾ ਗਰੋ ਅਪ ਹੁੰਦਾ ਉਹਨੂੰ ਇੰਨਾ ਫਰਕ ਨਹੀਂ ਪੈਂਦਾ, ਸਾਨੂੰ ਫਰਕ ਪੈਂਦਾ।
ਇੱਥੇ ਦੇ ਮਾਹੌਲ ਦੇ ਨਾਲ
ਉਹ ਮਾਹੌਲ ਦੇ ਨਾਲ ਜਿੱਦਾਂ ਜਿੱਦਾਂ ਗਰੋ ਹੁੰਦੇ ਆ ਨਾ, ਉਹਨਾਂ ਨੂੰ ਇੰਨਾ ਨਹੀਂ ਫਰਕ ਪੈਂਦਾ। ਪਰ ਮੇਨ ਥਿੰਗ ਉਹ ਆ ਵੀ ਇੱਥੇ ਤੁਸੀਂ ਜਿੱਦਾਂ ਤੁਸੀਂ ਕੁਐਸਚਨ ਕੀਤਾ, ਤੁਹਾਨੂੰ ਇੰਗਲਿਸ਼ ਤਾਂ ਆਉਂਦੀ ਹੋਣੀ ਪੂਰੀ। ਇੰਗਲਿਸ਼ ਮੈਟਰ ਨਹੀਂ ਕਰਦੀ, ਤੁਹਾਡੀ ਮੈਟਰ ਕਰਦੀ ਤੁਹਾਡੀ punjabi, ਤੁਹਾਡੀ ਵੈਲਿਊ, ਤੁਹਾਡਾ ਕਲਚਰ ਜਿਹੜਾ ਹੈ ਨਾ, ਉਹਨੂੰ ਕੀਪ ਕਰਨਾ ਕਿੱਦਾਂ ਕਰਨਾ, ਇਹ ਵੈਲਿਊ ਕਰਦੀ ਹੈ ਨਾ, ਸਾਡੀ ਫੈਮਿਲੀ ਦੇ ਸਾਰੇ ਬੱਚੇ, ਇਹ ਮੇਰੇ ਵੱਡੇ ਭਾਈ ਆ, ਇਹ ਆ ਸਾਡੇ ਸਿਸਟਰਾਂ ਦੋ ਆ ਇੱਥੇ, ਸਾਰੇ ਬੱਚੇ ਜਿੰਨੇ ਸਾਰਿਆਂ ਦੇ ਸਾਰੇ punjabi ਪਰਫੈਕਟ ਬੋਲਦੇ।
ਜੀ। ਓਕੇ। ਜੀ।
ਤੁਸੀਂ ਕਹਿ ਨਹੀਂ ਸਕਦੇ ਇੱਥੇ ਦੇ ਬੋਰਨ ਆ ਨਾ।
ਨਹੀਂ ਨਹੀਂ, ਹਾਂਜੀ। ਜਿਵੇਂ ਤੁਸੀਂ ਕਿਹਾ ਵੀ ਕਲਚਰ ਸਾਂਭ ਕੇ ਰੱਖਣਾ ਚਾਹੀਦਾ, ਇਹ ਵੀ ਜ਼ਰੂਰੀ ਹੈ। punjabi ਮੈਨੂੰ ਹੁਣ ਬਹੁਤ punjabi ਆਉਂਦੀ ਆ, ਇੰਗਲਿਸ਼ ਮੈਨੂੰ ਜਿੰਨੀ ਕੁ ਲੋੜ ਆ ਉਨੀ ਕੁ ਬੋਲ ਲਈਦੀ ਆ।
ਇੰਗਲਿਸ਼ ਜਿੰਨੀ ਲੋੜ ਜਿੰਨੀ ਇੰਗਲਿਸ਼ ਜਾਂ ਜਿੰਨੀ ਇੰਗਲਿਸ਼ ਜੇ ਤੁਹਾਨੂੰ ਆਉਂਦੀ ਹੈ, ਜਿੰਨੀ ਤੁਹਾਨੂੰ ਲੋੜ ਆ, ਪਰਫੈਕਟ, ਗੁੱਡ ਇਨਫ ਹੈ ਨਾ।
ਹਾਂਜੀ, ਟਾਈਮ ਸਰ ਜਾਂਦਾ।
ਪਰ ਇਹ ਨਹੀਂ ਹੈ, ਜੇ ਤੁਸੀਂ ਆਪਣਾ ਕਲਚਰ ਬਚਾ ਲਿਆ, ਉਹਦੇ ਨਾਲ ਸਭ ਕੁਛ ਹੈ।
ਹਾਂਜੀ, ਤੁਸੀਂ ਜਿਵੇਂ ਕਿਹਾ ਵੀ ਉਹ ਸਾਂਭ ਕੇ ਰੱਖਦੇ ਹੋ, ਜਿਵੇਂ ਹੁਣ ਦੀ ਪੀੜ੍ਹੀ ਕਹਿੰਦੀ ਵੀ ਰਿਵਰਸ ਮਾਈਗ੍ਰੇਸ਼ਨ, ਦੁਬਾਰਾ punjab ਚੱਲੇ, ਤੁਸੀਂ ਨਹੀਂ ਸੋਚਿਆ, ਇੰਨੇ ਪੁਰਾਣੇ ਆਏ ਹੋ?
ਟੂ ਹਾਰਡ ਦੇ, ਕਿਉਂਕਿ ਗੱਪ ਮਾਰਨੀ ਸਹੀ ਨਹੀਂ ਕਿ ਤੁਸੀਂ ਬੱਚੇ ਆ, ਤੁਸੀਂ ਬੱਚੇ ਛੱਡ ਕੇ ਨਹੀਂ ਜਾ ਸਕਦੇ ਕਿਤੇ। ਉਹ ਜਿਹੜੇ ਇੱਥੇ ਗਰੋ ਅਪ ਹੋਏ ਆ, ਉਹ ਨਹੀਂ ਬਸ ਜਿਹੜੇ ਆ ਉਹਨਾਂ ਲਈ ਹਾਰਡ ਆ ਉੱਥੇ ਜਾ ਕੇ ਰਹਿਣਾ, ਜਿੱਦਾਂ ਦਾ ਇੱਥੇ ਰਹਿਣਾ ਸਹਿਣਾ ਉਹਨਾਂ ਦਾ, ਉਹਨਾਂ ਲਈ, ਸਾਡੇ ਲਈ ਠੀਕ ਆ, ਪਰ ਉਹਨਾਂ ਲਈ ਬਹੁਤ ਹਾਰਡ ਆ।
ਉਹਨਾਂ ਨੇ ਵਾਪਸ ਜਾਣਾ ਨਹੀਂ।
ਜਿਹੜੇ ਪਿੱਛੋਂ ਜਿੱਦਾਂ ਜੇ ਅਸੀਂ ਆਏ ਆ, ਜਦੋਂ ਹਲੇ ਗਰੋ ਅਪ ਹੁੰਦੇ, ਉਦੋਂ ਸਾਡੇ ਕੋਲ ਚਾਂਸ ਸੀ, ਅਸੀਂ ਜਾ ਸਕਦੇ, ਪਰ ਟਾਈਮ ਨਹੀਂ ਕਹਿ ਸਕਦਾ, ਕੁਝ ਵੀ ਹੋ ਸਕਦਾ ਟਾਈਮ ਵੇਲੇ ਨਹੀਂ ਹੈ ਨਾ।
ਤੁਹਾਨੂੰ ਕੀ ਲੱਗਦਾ ਵੀ ਜਾਣਾ ਚਾਹੀਦਾ ਜਾਂ ਨਹੀਂ ਜਾਣਾ ਚਾਹੀਦਾ?
ਜਾਣ ਆਪਣੀ ਸੋਚ ਆ ਜੀ, ਨਹੀਂ ਕਿੱਦਾਂ ਹੈਂ ਜਾਣਾ, ਜਾਣੇ ਨੂੰ ਵਾਪਸ ਜੇ ਜਿਹਨੂੰ ਲੱਗਦਾ ਵੀ ਮੈਂ ਉੱਥੇ ਜਾ ਕੇ ਆਪਣੀ ਗੁੱਡ ਲਾਈਫ ਜੀ ਸਕਦਾ, ਇੱਥੇ ਨਾ ਹੈ ਨਾ, ਉਹ ਆਪਣੀ ਆਪਣੀ ਸੋਚ ਆ।
ਅੱਜ ਜਿਵੇਂ ਤੁਸੀਂ ਕਿਹਾ ਵੀ ਕਲਚਰ ਸਾਂਭਣਾ ਚਾਹੀਦਾ, punjabi ਆਉਣੀ ਚਾਹੀਦੀ ਆ, ਫਿਰ punjab ਤਾਂ ਉੱਥੇ ਜਾ ਕੇ ਸਾਂਭਿਆ ਜਾਊਗਾ, ਇੱਥੇ ਬੈਠੇ ਕੇ ਸਾਂਭਿਆ ਹੀ ਨਹੀਂ ਜਾਣਾ।
ਨਹੀਂ, ਇਹ ਗਲਤ। ਤੁਸੀਂ ਦੇਖੋ ਗੋਰਿਆਂ ਨੇ ਕਿੰਨਾ ਸਾਲ ਰਾਜ ਕੀਤਾ ਆਪਣੇ ਉੱਤੇ, ਉਹ ਆਪਣਾ ਕਲਚਰ ਤੇ ਨਹੀਂ ਗਵਾਇਆ ਸਮਾਂ, ਆਪਣਾ ਕਲਚਰ ਉੱਥੇ ਛੱਡ ਕੇ ਆਏ ਹੈਂ।
ਹਾਂਜੀ। ਹਾਂ
ਉੱਥੇ ਆਪਣੇ ਪਹਿਲੇ ਪੁਰਾਣੇ ਜੇ ਅਸੀਂ ਜਦੋਂ ਆਪਣੇ ਬਜ਼ੁਰਗਾਂ ਕੋਲ ਸੁਣੀਦਾ ਸੀ, ਕਿਸੇ ਘਰ ਨੂੰ ਕੋਈ ਲੋਕ ਨਹੀਂ, ਕੋਈ ਕੁੰਡਾ ਨਹੀਂ, ਕੋਈ ਕੁਝ ਨਹੀਂ ਹੁੰਦਾ ਹੈ ਨਾ। ਗੋਰੇ ਛੱਡ ਕੇ ਆਏ, ਉੱਥੇ ਕੁੰਡੇ ਵੀ ਲੱਗੇ, ਲੋਕ ਵੀ ਲੱਗੇ, ਸਭ ਕੁਝ ਲੱਗਣਾ ਪਿਆ। ਆਪਣਾ ਉਹ ਸਭ ਕੁਝ ਛੱਡ ਕੇ ਆਏ। ਇਹੋ ਹੀ ਆਪਣੇ ਕੋਲ ਹੋਣਾ ਚਾਹੀਦਾ। ਆਪਾਂ ਇੱਥੇ ਆਏ ਹਾਂ ਗੁੱਡ ਲਾਈਫ ਵਾਸਤੇ, ਆਪਣਾ ਕਲਚਰ ਗਵਾਉਣ ਵਾਸਤੇ ਨਹੀਂ ਆਏ ਹੈ ਨਾ। ਗੁੱਡ ਲਾਈਫ ਵਾਸਤੇ ਆਏ ਹਾਂ, ਗੁੱਡ ਲਾਈਫ, ਆਪਣਾ ਕਲਚਰ ਬਚਾ ਕੇ ਰੱਖੋ। ਨਿਆਣੇ ਬੱਚਿਆਂ ਨੂੰ ਆਪਣੇ ਕਲਚਰ ਦੱਸੋ, ਆਹ ਸਾਡਾ ਕਲਚਰ ਆ, punjabi ਬੋਲੋ ਉਹਨਾਂ ਨਾਲ। ਇੰਗਲਿਸ਼ ਦੀ ਪ੍ਰੋਬਲਮ ਨਹੀਂ। ਇੰਗਲਿਸ਼ ਜੇ ਜਿਹੜਾ ਬੱਚਾ ਹੈਗਾ ਸਕੂਲ ਜਾਣ ਲੱਗਦਾ, ਉਹਨੂੰ ਇੰਗਲਿਸ਼ 2 ਵੀਕ ਦੇ ਵਿੱਚ ਉਹਨੂੰ ਗੁੱਡ ਇਨਫ ਟਾਈਮ ਹੈ ਨਾ, ਆ ਜਾਂਦੀ। ਪਰ ਜੇ ਤੁਸੀਂ ਉਹਨੂੰ ਉਹ ਤੋਂ ਵੀ ਪਹਿਲਾਂ ਘਰ ਵਿੱਚ ਵੀ ਇੰਗਲਿਸ਼ ਬੋਲਦੇ ਰਹੇ ਨੋ ਵੇ, ਤੇ ਫਿਰ ਨਹੀਂ ਤੁਸੀਂ ਕਹਿ ਸਕਦੇ ਵੀ ਉਹਨੂੰ ਤੁਸੀਂ punjabi ਸਿਖਾ ਦੋਗੇ।
ਜੀ, ਫਿਰ ਹਾਂਜੀ, ਉਹਨੇ ਕਿੱਥੇ ਸਿੱਖਣੀ ਆ?
ਹੁਣ ਅਸੀਂ ਜਾਂਦੇ ਇੰਡੀਆ, ਤਕਰੀਬਨ ਹਰੇਕ ਸਾਲ ਜਾਂਦੇ ਹਾਂ, ਪਰ ਬੱਚਿਆਂ ਨੂੰ ਕੋਈ ਨਹੀਂ, ਜੋ ਹੁਣ ਤਾਂ ਗਰੋ ਅਪ ਹੋ ਗਏ, ਜਦੋਂ ਛੋਟੇ ਵੀ ਸੀ ਸਾਨੂੰ ਕੋਈ ਵਰੀ ਨਹੀਂ ਹੁੰਦੀ, ਜਿੱਥੇ ਮਰਜ਼ੀ ਜਾਂਦੇ, ਜਿਹਦੇ ਨਾਲ ਮਰਜ਼ੀ ਗੱਲਬਾਤ ਕਰਦੇ। ਨਹੀਂ ਤਾਂ ਤੁਹਾਡੀ ਉਂਗਲੀ ਫੜ ਕੇ ਰੱਖੂਗੇ, ਕਿਸੇ ਨਾਲ ਗੱਲ ਨਹੀਂ ਕਰਨੀ ਹੈ ਨਾ। ਇਹਨੇ ਕੀ ਪ੍ਰੋਬਲਮ ਆਉਂਦੀਆਂ ਨਾ ਜੇ ਕਲਚਰ ਪਹਿਲਾਂ।
ਤੇ ਇੱਕ ਵੱਡੀ ਗੱਲ ਇਹ ਹੈਗੀ ਆ ਕਿ ਜਿਹੜੇ ਇੱਥੇ ਦੇ ਬੱਚਿਆਂ ਨੇ ਗਰੋ ਅਪ ਹੋਏ ਆ, ਉਹਨਾਂ ਦੇ ਕੋਲ ਲਾਈਫ ਜਿਹੜੀ ਆ ਉਹ ਰੀਅਲ ਲਾਈਫ ਆ।
ਜਿਹੜੇ ਇੰਡੀਅਨ ਬੱਚੇ ਗਰੋ ਅਪ ਹੁੰਦੇ ਆ, ਉਹ ਜੋ ਕੁਛ ਆਲੇ ਦੁਆਲੇ ਦੇਖਦੇ ਆ, ਟੋਟਲੀ ਫੇਕ ਫੇਕ ਲਾਈਫ ਆ। ਇੱਥੇ ਦੇ ਬੱਚਿਆਂ ਨੂੰ ਜਦੋਂ ਅਸੀਂ ਉੱਥੇ ਚਲੇ ਵੀ ਜਾਈਏ, ਜਦੋਂ ਅਸੀਂ ਉੱਥੇ ਜਾ ਕੇ ਉਹਨਾਂ ਬੱਚਿਆਂ ਦੇ ਵਿੱਚ ਅਸੀਂ ਇਹਨਾਂ ਨੂੰ ਛੱਡਾਂਗੇ, ਇਹਨਾਂ ਨੇ ਬੋਲਣਾ ਸੱਚ ਤੇ ਉਹਨਾਂ ਨੇ ਸਦਾ ਝੂਠ ਬੋਲਣਾ, ਡਿਫਰੈਂਸ, ਤੇ ਉੱਥੇ ਐਡਜਸਟ ਨਹੀਂ ਹੋ ਸਕਦੇ। ਤੇ ਇਹਦੇ ਨਾਲੋਂ ਬੈਟਰ ਇਹੀ ਆ, ਆਪਣਾ ਕਲਚਰ ਸਾਂਭ ਕੇ ਰੱਖੋ ਔਰ ਜਿੱਥੇ ਤੁਸੀਂ ਰਹਿੰਦੇ ਆ ਉੱਥੇ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖੋ। ਮੇਰੇ ਖਿਆਲ ਦੇ ਵਿੱਚ ਇਹੀ ਸਭ ਤੋਂ ਵਧੀਆ ਚੀਜ਼ ਹੋਊਗੀ।
ਅੱਜ ਤੱਕ ਤੁਸੀਂ ਦੇਖ ਲਓ, ਕਿਸੇ ਵੀ ਗੋਰਾ ਤੁਹਾਨੂੰ ਕਹਿੰਦਾ ਵੀ ਤੁਸੀਂ ਆਪਣਾ ਕਲਚਰ, ਖੁਸ਼ ਹੁੰਦੇ ਆ ਜੋ ਤੁਸੀਂ ਦੱਸਦੇ ਹੋ ਨਾ, ਤੁਸੀਂ ਪੰਜਾਬੀ ਬੋਲਦੇ ਆ ਕਰਦੇ, ਉਹ ਕਹਿੰਦੇ ਲੱਕੀ ਲੱਕੀ, ਕਹਿੰਦੇ lucky you know the two language, three language ਹੈ ਨਾ। ਕੋਈ ਨਹੀਂ, ਗੋਰੇ ਗੋਰੇ ਖੁਸ਼ ਹੁੰਦੇ ਆ। ਉਹ ਆਪਣੇ ਆਪਣੇ ਲੋਕ ਹੀ ਆ ਜਿਹੜੇ ਕਹਿੰਦੇ ਵੀ ਇੰਗਲਿਸ਼ ਆਉਣੀ ਚਾਹੀਦੀ। ਇੰਗਲਿਸ਼ ਤਾਂ ਬੱਚੇ ਨੂੰ ਕੋਈ ਦੋ ਵੀਕ ਦਾ 3 ਵੀਕ ਤੋਂ ਵੱਧ ਟਾਈਮ ਨਹੀਂ ਲੱਗਦਾ ਬੱਚੇ ਬੋਲ, ਕਿਉਂਕਿ ਉਹ ਹਰ ਵੇਲੇ ਉਹਨਾਂ ਵਿੱਚ ਰਹਿਣਾ ਉਹਨਾਂ ਨੇ, ਹੈ ਨਾ? ਜੇ ਤੁਸੀਂ ਘਰ ਵਿੱਚ ਵੀ ਬੋਲਣ ਲੱਗ ਪਏ।
ਅੱਜ ਦੀ ਮੈਂ ਤੁਹਾਨੂੰ ਗੱਲ ਦੱਸਦਾ, ਇੱਥੇ ਮਾਰਕੀਟ ਲੱਗਦੀ ਵੈਜੀ ਫਾਰਮਰ ਮਾਰਕੀਟ, ਉਹਦੇ ਵਿੱਚ ਅੱਜ ਸਵੇਰੇ ਗਏ ਮੈਂ ਤੇ ਮੇਰੀ ਵਾਈਫ, ਤੇ ਉੱਥੇ ਸਾਨੂੰ ਇੱਕ ਗੋਰੀ ਦੇ ਉੱਤੋਂ ਜਦੋਂ ਅਸੀਂ ਸਮਾਨ ਲਿਆ ਤਾਂ ਉਹ ਸਾਨੂੰ ਪੁੱਛਦੀ ਕਿ ਤੁਸੀਂ ਕਿੱਥੋਂ ਆ, ਵੀ ਇੰਡੀਆ ਤੋਂ ਆ ਕਿ ਸ਼੍ਰੀਲੰਕਾ ਤੋਂ? ਅਸੀਂ ਕਿਹਾ ਅਸੀਂ ਇੰਡੀਅਨ ਆ, punjabi. ਕਹਿੰਦੀ ਤੁਸੀਂ ਕਿੰਨੀਆਂ ਲੈਂਗੁਏਜ ਬੋਲ ਸਕਦੇ ਆ? ਮੈਂ ਕਿਹਾ ਮੈਂ ਤਿੰਨ ਜਾਂ ਚਾਰ ਲੈਂਗੁਏਜ ਬੋਲ ਸਕਦਾ। ਮੈਂ punjabi ਬੋਲ ਸਕਦਾ, ਮੇਰੀ ਮਦਰ ਟੰਗ ਆ। ਮੈਂ ਹਿੰਦੀ ਬੋਲ ਸਕਦਾ, ਮੈਂ ਇੰਗਲਿਸ਼ ਬੋਲ ਸਕਦਾ, ਮੈਂ ਉਰਦੂ ਪੜ੍ਹ ਨਹੀਂ ਸਕਦਾ। ਪਰ ਮੈਂ ਜੇ ਬੋਲਿਆ ਹੈ ਉਰਦੂ, ਮੈਂ ਸਮਝ ਸਕਦਾ। ਕਿ ਸਾਡੇ ਫਾਦਰ ਜਿਹੜੇ ਸੀ ਉਹ ਬਹੁਤ ਵਧੀਆ ਉਹਨਾਂ ਦਾ ਉਰਦੂ ਹੁੰਦਾ ਸੀਗਾ। ਤੇ ਫਿਰ ਉਹ ਇੰਨੀ ਖੁਸ਼ ਹੋਈ ਵੀ ਤੈਨੂੰ ਇੰਨੀਆਂ ਲੈਂਗੁਏਜ ਆਉਂਦੀਆਂ, ਸਾਨੂੰ ਤਾਂ ਸਿਰਫ ਇੱਕੋ ਹੀ ਆਉਂਦੀ ਆ।
ਤਾੜੀ ਮਾਰਦੇ ਬਾਪੂ ਜੀ ਦੇ ਨਾਮ ਤੇ। ਬਾਪੂ ਜੀ ਉਰਦੂ ਵੀ ਜਾਣਦੇ ਨੇ, ਇੰਨੀ ਉਮਰ ਦੇ ਵਿੱਚ ਇੰਨਾ ਗਿਆਨ ਰੱਖਣਾ ਬਹੁਤ ਵੱਡੀ ਗੱਲ ਹੈ।
ਉਰਦੂ ਤੇ ਹਿੰਦੀ ਦੇ ਵਿੱਚ ਜੇ ਤੁਸੀਂ ਕਹੋ ਬਹੁਤਾ ਫਰਕ ਆ, ਬੋਲਣ ਦੇ ਵਿੱਚ ਤੇ ਜਿਹੜਾ ਸੁਣਨ ਦੇ ਵਿੱਚ ਆ, ਕੋਈ ਫਰਕ ਨਹੀਂ ਹੈਗਾ। ਤੁਸੀਂ ਵੀ ਸੁਣੋਗੇ, ਤੁਹਾਨੂੰ ਵੀ ਸਮਝ ਆ ਜਾਣਾ। ਜੀ, ਪਰ ਪੜ੍ਹਨਾ ਨਹੀਂ ਆਉਣਾ।
ਜੀ ਠੀਕ ਆ, ਉਹ ਪੁੱਠੀ ਹੁੰਦੀ ਆ। ਰਿਵਰਸ ਮਾਈਗ੍ਰੇਸ਼ਨ ਨੌਜਵਾਨ ਪੀੜ੍ਹੀ 'ਚ ਬਹੁਤ ਚੱਲ ਰਹੀ ਹੈ, ਕੈਨੇਡਾ, australia, ਅਮਰੀਕਾ। ਤੁਸੀਂ ਕੀ ਸੋਚਦੇ ਹੋ?
ਹਜੇ ਤਾਂ ਨਹੀਂ, ਵੈਸੇ ਥੋੜ੍ਹੇ ਟਾਈਮ ਤੱਕ ਤਾਂ ਸੋਚਾਂਗੇ, ਵੈਸੇ ਜਾਣਾ ਪਿੱਛੇ ਹੀ ਆ।
ਜਾਣਾ ਚਾਹੀਦਾ?
ਹਾਂਜੀ।
ਬਾਪੂ ਜੀ ਕਹਿੰਦੇ ਹੋਣਗੇ ਗੱਪ। ਬਾਪੂ ਜੀ ਨੇ ਮੈਂ ਪਹਿਲਾਂ ਪੁੱਛਿਆ ਸੀ, ਕਹਿੰਦੇ ਗੱਪ ਆ।
ਨਹੀਂ ਜੀ, ਅਸੀਂ ਤਾਂ ਜਾਣਾ।
ਜਾਣਾ ਵਾ?
ਹਾਂਜੀ।
ਕਿਉਂ ਜਾਣਾ ਵਾ?
ਵਧੀਆ ਜੀ, ਉੱਥੇ ਹੁਣ ਠੀਕ ਹੈ, ਇੱਥੇ ਕਰਦੇ ਬੱਚਿਆਂ ਦਾ ਫਿਊਚਰ ਉੱਥੇ ਵਧੀਆ ਠੀਕ ਹੈ, ਬੱਚੇ ਨੂੰ ਉੱਥੇ ਉਹ ਕਰਾਂਗੇ, ਠੀਕ ਹੈ ਸਾਰਾ ਕੁਛ। ਜਾਂ ਪਿੱਛੇ ਜਾ ਕੇ ਆਪਦਾ ਸਾਂਭਾਂਗੇ, ਖੇਤੀਬਾੜੀ ਕਰਾਂਗੇ ਇਹ।
ਕੀ ਲੱਗਦਾ ਵੀ ਬੱਚੇ ਚਲੇ ਜਾਣਗੇ? ਕਹਿੰਦੇ ਬਾਪੂ ਜੀ ਕਹਿੰਦੇ ਵੀ ਉੱਥੇ ਜਾਣਾ ਨਹੀਂ ਬੱਚਿਆਂ ਨੇ।
ਹੁਣ ਜੇ ਛੋਟੇ ਆ ਬੱਚੇ, ਜੇ ਹੁਣ ਲੈ ਜਾਵਾਂਗੇ ਤਾਂ ਠੀਕ ਹੈ, ਜੇ ਵੱਡੇ ਹੋ ਗਏ ਫੇਰ ਨਹੀਂ ਜਾਣਾ।
ਫੇਰ ਨਹੀਂ ਜਾਣਾ।
ਹਾਂਜੀ, ਇਹ।
ਕਹਿੰਦੇ ਵੀ punjab ਜਾ ਕੇ ਵੀ ਟੈਨਸ਼ਨ ਨਹੀਂ ਹੁੰਦੀ ਸਵੇਰੇ ਉੱਠਣ ਦੀ।
ਨਹੀਂ, ਉਹ ਤਾਂ ਚਲੋ ਇਹ ਗੱਲਾਂ ਵੱਖਰੀਆਂ ਨੇ, ਉਹ ਤਾਂ ਹੁਣ ਹਰ ਇੱਕ
ਕੀ ਕਾਰਨ ਹੋ ਸਕਦੇ ਨੇ ਰਿਵਰਸ ਮਾਈਗ੍ਰੇਸ਼ਨ ਦੇ ਨੌਜਵਾਨਾਂ 'ਚ?
ਜਿੱਦਾਂ ਇੱਥੇ ਦੇਖਦੇ ਆਂ ਜੀ, ਹੁਣ ਸਕੂਲਿੰਗ ਦੇਖਦੇ ਆ ਬੱਚਿਆਂ ਦਾ, ਜਿਵੇਂ ਕਿ ਕਲਚਰ ਦੇਖਦੇ ਆ ਅੱਗੇ, ਜਿਵੇਂ ਹੁਣ punjab ਦਾ ਕਲਚਰ ਸੀਗਾ, ਉਹ ਚੀਜ਼ਾਂ ਦੇਖਦੇ ਆ। ਹੁਣ ਬੱਚਿਆਂ ਦਾ ਇੱਥੇ ਤੁਹਾਨੂੰ ਪਤਾ ਹੀ ਆ ਵੀ ਕੀ ਕੁਛ ਇੱਥੇ ਸਕੂਲਾਂ ਵਿੱਚ ਪੜ੍ਹਾਇਆ ਜਾ ਰਿਹਾ, ਤੇ ਅੱਗੇ ਅੱਗੇ ਜਦੋਂ ਸੋਚਦੇ ਆ ਵੀ ਬੱਚੇ ਵੱਡੇ ਹੋਣਗੇ, ਕੁੜੀਆਂ ਵੱਡੇ ਹੋਣਗੇ, ਤਾਂ ਉਹ ਚੀਜ਼ਾਂ ਵੀ ਚਲੋ ਠੀਕ ਆ, ਉੱਥੇ ਆਪਦੇ ਕਲਚਰ 'ਚ ਬੰਦਾ ਰਹਿੰਦਾ ਤਾਂ ਵਧੀਆ।
ਹਾਂਜੀ, ਹੁਣ ਅਸੀਂ ਇੱਕ ਪੀੜ੍ਹੀ ਆਏ ਸੀ, ਹੁਣ ਦੂਜੀ ਅਗਲੀ ਪੀੜ੍ਹੀ ਨੂੰ ਚਲੋ ਆਪਾਂ ਕਲਚਰ ਨਾਲ ਜੋੜਨਾ ਹੀ ਆ। ਹਾਂਜੀ,
ਬਹੁਤ ਬਹੁਤ ਤਾੜੀ ਮਾਰਦੇ ਵੀਰੇ ਦੇ ਨਾਮ ਤੇ। ਵੀਰੇ, ਤੁਹਾਡਾ ਨਾਮ ਕੀ ਹੈ?
ਇੰਦਰਜੀਤ ਸਿੰਘ।
ਇੰਦਰਜੀਤ, thank you Inder ਵੀਰੇ।